ਸਮੇਂ ਦੇ ਵਿੱਚ। ਰਹੀ ਗੱਲ ਸਾਡੀ ਲੋਕਾਂ ਦੀ, ਜਦੋਂ ਗੱਲ ਜ਼ਮੀਨਾਂ ਤੇ ਆਉਂਦੀ ਆ ਤਾਂ ਅਸੀਂ ਇਕੱਠੇ ਹੋ ਕੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਜਾਂਦੇ ਆ। ਕਿਉਂ? ਕਿਉਂਕਿ ਸਾਡੀ ਜ਼ਮੀਨ ਨੂੰ ਹੱਥ ਪਿਆ। ਪਰ ਜਦੋਂ ਸਾਡੇ ਪੰਥ ਤੇ ਗੱਲ ਆਉਂਦੀ ਆ, ਉਦੋਂ ਵੀ ਸਾਨੂੰ ਖੜਨਾ ਚਾਹੀਦਾ। ਬਾਬਾ ਬੰਦਾ ਸਿੰਘ ਬਹਾਦਰ, ਜਿਹੜਾ ਸਾਡੇ ਪੰਥ ਦਾ ਉਹ ਜਰਨੈਲ ਆ, ਜਿਹਦੇ ਦੋ ਬੱਚੇ ਸਨ, ਇੱਕ ਬੱਚਾ ਬਾਬਾ ਅਜੇ ਸਿੰਘ ਦਾ ਕਲੇਜਾ ਕਢਾ ਕੇ ਫੇਰ ਸਾਨੂੰ ਉਹਨੇ ਜ਼ਮੀਨਾਂ ਬਖਸ਼ੀਆਂ। ਤੇ ਦੱਸੋ ਬਜ਼ੁਰਗੋ, ਕਿਹਨੇ ਸੋਚਿਆ, ਕਦੇ ਸੋਚਿਆ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਪੋਤਾ ਹੀ ਪੈਦਾ ਕਰ ਲਈਏ? ਕਦੇ ਪੜ੍ਹਾਇਆ ਬੰਦਾ ਸਿੰਘ ਬਹਾਦਰ ਬਾਰੇ ਆਪਣੇ ਬੱਚਿਆਂ ਨੂੰ? ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇਣ ਦੇ ਬਦਲੇ ਆਪਣੇ ਬੱਚੇ ਦਾ ਕਾਲਜਾ ਮੂੰਹ ਵਿੱਚ ਪਵਾ ਲਿਆ ਤੇ ਸਾਥੋਂ ਇਹ ਵੀ ਨਹੀਂ ਸਰਿਆ ਵੀ ਅਸੀਂ ਉਹਦੇ ਵਰਗਾ ਜਰਨੈਲ ਹੀ ਘਰ ਵਿੱਚ ਪੈਦਾ ਕਰ ਲਈਏ। ਲੱਖ ਦੀ ਲਾਹਨਤ ਆ ਯਾਰ, ਜਿਹਨੇ ਸਾਡੀਆਂ ਜ਼ਮੀਨਾਂ ਲਈ ਆਪਦੇ ਬੱਚੇ ਦਾ ਕਾਲਜਾ ਮੂੰਹ ਵਿੱਚ ਪਵਾਇਆ ਹੋਵੇ ਤੇ ਅਸੀਂ ਇਹ ਵੀ ਨਹੀਂ ਇੱਕ ਦਿਨ ਕਿਹਾ, ਅਰਦਾਸ ਕੀਤੀ ਵੀ ਬਾਬਾ ਸਾਡੇ ਘਰ ਬੰਦਾ ਸਿੰਘ ਬਹਾਦਰ ਵਰਗਾ ਜਰਨੈਲ ਪੈਦਾ ਹੋਵੇ। ਜੇ ਆਪਦੇ ਬੱਚਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਪੜ੍ਹਾਇਆ ਹੁੰਦਾ ਤਾਂ ਨੌਬਤ ਅੱਜ ਨਹੀਂ ਆਉਂਦੀ ਸੀ, ਕਿਉਂਕਿ ਉਹ ਯੋਧੇ ਸੀ, ਉਹ ਲੜਨ ਵਾਲੇ ਬੰਦੇ ਸਨ, ਜਿਹੜੇ ਆਪਣੇ ਲੋਕਾਂ ਦੇ ਲਈ ਇਹਨਾਂ ਜ਼ੁਲਮਾਂ ਦਾ ਸਾਹਮਣਾ ਕੀਤਾ। ਸਾਡਾ ਫਰਜ਼ ਬਣਦਾ ਸੀ ਆਪਣੇ ਬੱਚਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਦੱਸਦੇ, ਪਰ ਅਸੀਂ ਦੱਸਿਆ ਨਹੀਂ। ਇਹ ਸਾਡੀ ਪਹਿਲੀ ਗਲਤੀ ਆ। 2 ਨੰਬਰ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ ਤਾਂ ਉਦੋਂ ਗਰਦਾਰੀਆਂ ਹੋਈਆਂ ਸੀ ਸਾਡੀ ਇਸ ਧਰਤੀ ਤੇ, ਪੰਜਾਬ ਦੀ ਧਰਤੀ ਤੇ। ਗਰਦਾਰੀਆਂ ਕਿਵੇਂ ਹੋਈਆਂ ਸਨ? ਜਦੋਂ ਮਹਾਰਾਜਾ ਰਣਜੀਤ ਸਿੰਘ ਅੰਤ ਸਮੇਂ ਦੇ ਵਿੱਚ ਉਹ ਇਸ਼ਾਰੇ ਨਾਲ ਸਮਝਾਉਣ ਲੱਗ ਗਏ ਸੀ, ਤਾਂ ਧਿਆਨ ਸਿੰਘ ਡੋਗਰਾ ਇੱਕ ਇਹੋ ਜਿਹਾ ਬੰਦਾ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਸਮਝਾਉਂਦੇ ਸਨ, ਉਹ ਕੁਝ ਬਦਲ ਕੇ ਦੱਸਦਾ ਸੀ। ਲੋਕਾਂ ਨੂੰ ਇਹ ਦੱਸਦਾ ਸੀ ਵੀ ਇਹਦੀ ਬੋਲੀ ਮੈਂ ਸਮਝਦਾ, ਹੋਰ ਕੋਈ ਸਮਝ ਨਹੀਂ ਸਕਦਾ। ਇੱਥੋਂ ਗਰਦਾਰੀਆਂ ਸ਼ੁਰੂ ਹੋਈਆਂ। ਮਹਾਰਾਜਾ ਚੜ੍ਹਾਈ ਕਰ ਗਏ, ਉਸੇ ਦਿਨ ਤੋਂ ਪੰਜਾਬ ਦੇ ਲੋਕਾਂ ਦੇ ਦਿਨ ਮਾੜੇ ਆਉਣੇ ਸ਼ੁਰੂ ਹੋ ਗਏ। ਪੰਜਾਬ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ ਸੀ, ਜਿਹੜੀ ਅੱਜ ਅਸੀਂ ਇਹਨਾਂ ਭਾਰਤ ਵਾਲਿਆਂ ਦੀ ਕਠਪੁਤਲੀ ਬਣ ਕੇ ਰਹਿ ਗਏ ਆ। ਸਾਡੀ ਇੱਕ ਜਿਹੜੀ ਪੰਜਾਬ ਸੀ ਨਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ, ਉਹ ਇੱਕ ਕੰਟਰੀ ਸੀ, ਇੱਕ ਸਿੱਖ ਰਾਜ ਸੀ, ਜਿਹਦੇ ਵਿੱਚ ਗੋਰੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਚਾਰ ਜਿਹੜੇ ਜਰਨੈਲ ਸਨ, ਕਮਾਂਡਰ ਸੀਗੇ, ਜਿਹੜੇ ਹਰੀ ਸਿੰਘ ਨਲੂਏ ਤੋਂ ਥੱਲੇ ਸੀ, ਚਾਰੇ ਗੋਰੇ ਸਨ। ਅੱਜ ਸਾਡੇ ਬੱਚੇ ਜਾ ਕੇ ਉੱਥੇ ਮਜਬੂਰੀ ਦੇ ਵਿੱਚ ਧੱਕੇ ਖਾਂਦੇ ਆ। ਕਿਉਂ ਖਾਂਦੇ ਆ? ਕਿਉਂਕਿ ਸਾਡਾ ਰਾਜ ਗਿਆ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਟੌਪ ਤੇ ਰਾਜ ਸੀ, ਅੱਜ ਵੀ ਗੱਲਾਂ ਹੁੰਦੀਆਂ ਉਸ ਰਾਜ ਦੀਆਂ। ਇਸ ਕਰਕੇ ਅਸੀਂ ਮੋਦੀ ਨੂੰ ਸਲਾਹ ਦਿੰਦੇ ਆ, ਇੱਕ ਵਾਰ, ਇੱਕ ਵਾਰ ਖਾਲਸੇ ਨੂੰ ਮੌਕਾ ਦੇ। ਆਹੀ ਕਿਸਾਨ ਜੇ ਨਾ ਗੱਡੀਆਂ ਤੇ ਘੁੰਮਣ ਤੇ ਸਾਨੂੰ ਖਾਲਸਾ ਨਾ ਜਾਣੋ ਯਾਰ।
ਬੋਲੇ ਸੋ ਨਿਹਾਲ।
ਨੋਟਬੰਦੀ ਕੀਤੀ ਸੀ, ਨੋਟਬੰਦੀ ਇਸੇ ਕਰਕੇ ਕੀਤੀ ਸੀ ਨਾ ਵੀ ਕਾਰਪੋਰੇਟ ਘਰਾਣਿਆਂ ਤੋਂ ਪੈਸਾ ਕਢਾਈਏ, ਪਰ ਅਸੀਂ ਭੋਲੇ ਲੋਕ, ਅਸੀਂ ਔਖੇ ਹੁੰਦੇ ਰਹੇ ਤੇ ਕਾਰਪੋਰੇਟ ਘਰਾਣੇ ਵਾਲੇ ਸਾਰੇ ਇੱਕ ਨੰਬਰ ਤੇ ਆਪਦਾ ਪੈਸਾ ਕਰ ਗਏ। ਇਹੋ ਜਿਹੇ ਰਾਜੇ ਕਿੱਥੇ ਮਹਾਰਾਜਾ ਰਣਜੀਤ ਸਿੰਘ। ਸੋ ਇੰਨੀਆਂ ਹੀ ਬੇਨਤੀਆਂ ਸੀ, ਸਮਾਂ ਬਹੁਤ ਘੱਟ ਮਿਲਦਾ ਹੁੰਦਾ, ਜਿਵੇਂ ਜਿਵੇਂ ਉਹ ਪਰਮਾਤਮਾ ਕਿਰਪਾ ਕਰੂਗਾ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਪੇਪਰ ਨੇੜੇ ਹੁੰਦੇ ਆ ਨਾ, ਇਮਤਿਹਾਨ ਸਿਰ ਤੇ ਹੁੰਦਾ, ਤਾਂ ਬੱਚੇ ਦੀ ਪੜ੍ਹਾਈ ਤੇਜ਼ ਹੋ ਜਾਂਦੀ ਆ। ਆ ਸਾਡੀ ਸਟੇਜ ਦਾ ਸਮਾਂ ਵੀ ਵਧਾ ਦਿਓ, ਇਮਤਿਹਾਨ ਆ ਜਿਹੜਾ ਉਹ ਸਾਡੇ ਸਿਰ ਤੇ ਆ, ਇਸ ਕਰਕੇ ਬੇਨਤੀ ਹੈ ਵੀ ਇਹਦੀ ਜਿਹੜੀ ਸਮਾਂ ਵਧਾਇਆ ਜਾਵੇ। ਸਾਰੇ ਵੀਰਾਂ ਨੂੰ ਬੇਨਤੀ ਹੈ, ਸਟੇਜ ਤੇ ਪਹੁੰਚਿਆ ਕਰੋ, ਅਸੀਂ ਜ਼ਰੂਰ ਜਿੱਤਾਂਗੇ, ਕਿਉਂਕਿ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਨੇ 14 ਜੰਗਾਂ ਲੜੀਆਂ, ਇੱਕ ਵੀ ਜੰਗ ਦੇ ਵਿੱਚ ਚੜ੍ਹ ਕੇ ਨਹੀਂ ਗਏ ਤੇ 14 ਦੀਆਂ 14 ਜੰਗਾਂ ਜਿੱਤੀਆਂ ਸੀ। ਅਸੀਂ ਵੀ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।